ਗੁਰਮੁਖ, ਇਹ ਬੜਾ ਬੱਚਿਆਂ ਇੰਪੋਰਟੈਂਟ ਹੈ ਭਈ ਉਹਦੇ ਫੁੱਲ ਜਿਹੜੇ ਨੇ, ਮ੍ਰਿਤਕ ਪ੍ਰਾਣੀ ਦੇ ਫੁੱਲਾਂ ਨੂੰ ਤੁਸੀਂ ਕਿਤੇ ਜਾਂਦੇ ਹੋ ਵੀ Haridwar ਪਾਓ ਜਾਂ ਫਲਾਣੀ ਜਗ੍ਹਾ ਪਾਓ ਜਾਂ ਦੂਜੀ ਜਗ੍ਹਾ ਪਾਓ, ਉਹਦੇ ਨਾਲ ਉਹਨੂੰ ਕੋਈ ਫਾਇਦਾ ਨਹੀਂ ਪਹੁੰਚਦਾ, ਕਿਉਂਕਿ ਉਹ ਜਿੰਦਿਆਂ ਹੋਏ ਆਪਣਾ ਜੀਵਨ ਸੁਧਾਰ ਸਕਦਾ। ਭਈ ਪ੍ਰਾਪਤ ਮਨੁੱਖ ਦੇ ਹੋ ਰਹੀ ਹੈ, ਗੋਬਿੰਦ ਮਿਲਨ ਕੀ ਤੇਰੀ ਵਾਰੀ ਹੈ। ਉਹ ਇਨਸਾਨ ਤੂੰ ਤਾਂ ਹੀ ਪਰਮਾਤਮਾ ਨੂੰ ਮਿਲਣਾ ਜੇ ਜੇ ਇਨਸਾਨ ਦੀ ਜੂਨੀ ਤੇਰੀ ਹੈ। ਇਹ ਇਨਸਾਨ ਦੀ ਜੂਨੀ ਸਭ ਤੋਂ ਸਾਰੀ ਦੁਨੀਆ ਤੋਂ ਉੱਚੀ ਹੈ। ਜਿੰਨੇ ਜੀ ਜੰਤ ਸਾਰੇ ਕੀੜੀ ਤੋਂ ਲੈ ਕੇ ਹਾਥੀ ਤੱਕ ਜਿਹੜੇ ਸਾਰੇ ਜਾਨਵਰਾਂ ਨਾਲੋਂ ਮਾਨਵ ਜਨਮ ਇਸ ਲੈ ਕੇ ਇਨਸਾਨ ਉੱਚਾ ਆ ਕਿ ਇਹਦੇ ਅੰਦਰ ਇੱਕ ਡਿਵਾਈਨ ਵਿਜ਼ਡਮ ਹੈ, ਇੱਕ ਅੰਦਰ ਇਲਾਹੀ ਸ਼ਕਤੀ ਆ, ਜਿਹਦੇ ਨਾਲ ਇਹ ਜੁੜ ਕੇ ਉਹ ਪਰਮਾਤਮਾ 'ਚ ਲੀਨ ਹੋ ਕੇ ਆਪਣੇ ਕਾਮ ਕ੍ਰੋਧ ਲੋਭ ਮੋਹ ਛੱਡ ਦਿੰਦਾ। ਤੇ ਜੇ ਕਾਮ ਕ੍ਰੋਧ ਲੋਭ ਛੱਡ ਗਿਆ ਤੇ ਫਿਰ ਉਹਦੇ ਨਾਲ ਦੁਆ ਤੇ ਇੱਕ ਰੂਪ ਹੋਏਗਾ। ਮਹਾਰਾਜ ਕਹਿੰਦੇ ਇਹ ਵਿਧ ਕਰ ਤਪੱਸਿਆ ਪਿਓ, ਦੁਆ ਤੇ ਇੱਕ ਰੂਪ ਹੋ ਗਿਆ। ਫਿਰ ਉਹ ਪਰਮਾ ਉਹ ਆਦਮੀ ਦਾ ਤੇ ਪਰਮਾਤਮਾ ਦਾ ਉਹਦੇ 'ਚ ਮੇਲ ਹੋ ਜਾਂਦਾ, ਕੋਈ ਫਰਕ ਨਹੀਂ ਪੈਂਦਾ। ਇਸ ਕਰਕੇ ਜਿਹੜੇ ਫੁੱਲ ਸੁੱਟ ਰਹੇ ਉਹਦੇ ਨਾਲ ਤਾਂ ਉਹਨੂੰ ਸਵਰਗ ਨਹੀਂ ਮਿਲਣਾ, ਸਵਰਗ ਤਾਂ ਮਿਲਣਾ ਜਾਂ ਨਰਕ ਮਿਲਣਾ ਆਪਣੇ ਸਾਡੇ ਡੀਡਸ ਜੋ ਰੋਜ਼ ਕਰ ਕੰਮ ਕਰਨੇ ਆ, ਸਾਡੇ ਕੰਮ ਜੋ ਆ ਉਹ ਸਾਡਾ ਉਹਦੇ ਨਾਲ ਲੇਖਾ ਹੋਣਾ। ਇਸ ਕਰਕੇ ਇਹ ਮੈਂ ਨਹੀਂ ਕਿਸੇ ਦਾ ਦਿਲ ਦੁਖਾਉਣਾ ਚਾਹੁੰਦਾ, ਪਰ ਇਹ ਮਰਿਆਦਾ ਨਹੀਂ ਹੈ ਕੋਈ ਵੀ ਵੀ ਪ੍ਰਾਣੀ ਦੇ ਉਹ ਫੁੱਲ ਉੱਥੇ ਪਾਉਣ ਨੂੰ ਫਾਇਦਾ ਹੋਏਗਾ ਜਾਂ ਉੱਥੇ ਪਾਉਣ ਨੂੰ ਫਾਇਦਾ ਹੋਏਗਾ। ਕਈ ਤਾਂ ਇਹੋ ਜਿਹੇ ਵੀ ਲੋਕੀ ਕਹਿੰਦੇ ਨੇ ਕਿ ਮੇਰੀ ਸਰੀਰ ਜੇ ਮੈਂ ਮਰ ਗਿਆ ਅਤੇ ਮੇਰੇ ਸਰੀਰ ਨੂੰ ਗਿੱਦੜਾਂ ਗੁੱਦੜਾਂ ਨੂੰ ਖਵਾ ਦਿਓ ਜਾਂ ਜਾਨਵਰਾਂ ਨੂੰ ਖਵਾ ਦਿਓ। ਉਹ ਕਹਿੰਦਾ ਉਹ ਦੇਖੋ ਜੀ ਵਿਜ਼ਡਮ ਹੈਗੀ ਕਿ ਸਰੀਰ ਨੇ ਤਾਂ ਜਲ ਕੇ ਤਾਂ ਸੁਆਹ ਹੀ ਹੋਣੀ ਆ, ਅਤੇ ਜੇ ਉਹਨਾਂ ਉਹ ਖਾ ਲੈਣਗੇ ਤਾਂ ਕੋਈ ਕੋਈ ਨਾ ਕੋਈ ਪਰਉਪਕਾਰ ਹੋ ਜਾਏਗਾ। ਇਹ ਵੀ ਕਈ ਸੋਚਦੇ ਨੇ। ਉਹ ਕਹਿੰਦਾ ਇਹ ਬੜੀ ਵੱਡੀ ਡੀਪ ਫਿਲਾਸਫੀ ਆ, ਪਰ ਇਹ ਕਰਮ ਕਾਂਡ ਨੇ ਜਿਹੜੇ ਅਸੀਂ ਇਹਨਾਂ ਕਰਮਾਂ ਕਾਂਡਾਂ 'ਚ ਨਾ ਫਸੇ, ਉਹਦੇ ਲਈ ਪਾਠ ਕਰੀਏ, ਆਪਣਾ ਨਾਮ ਜਪੀਏ ਜਾਂ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰੀਏ। ਇਹ ਵੇਵ ਜਿਹੜੀਆਂ ਉਹਨੂੰ ਜਾਣਗੀਆਂ, ਸਪਿਰਚੁਅਲ ਵੇਵਸ ਗੁਰੂ ਗੁਰਬਾਣੀ ਦੀਆਂ। ਵਾਹ ਵਾਹ ਬਾਣੀ ਨਿਰੰਕਾਰ ਹੈ। ਬਾਣੀ ਇਹ ਨਹੀਂ ਹੈ ਵੀ ਜਿਹੜਾ ਜੋ ਅਸੀਂ ਰੀਡਿੰਗ ਕਰ ਰਹੇ ਹਾਂ ਅੰਗਰੇਜ਼ੀ ਦੀ ਕਿਤਾਬ ਜਾਂ ਦੂਸਰੀ ਕਿਤਾਬ ਹੈ। ਮਹਾਰਾਜ ਕਹਿੰਦੇ ਵਾਹ ਵਾਹ ਬਾਣੀ ਨਿਰੰਕਾਰ ਹੈ। ਅਤੇ ਜੇ ਬਾਣੀ ਅਸੀਂ ਪੜ੍ਹਾਂਗੇ ਤਾਂ ਨਿਰੰਕਾਰ ਮਨਜ਼ੂਰ ਹੋ ਗਈ ਤਾਂ ਉਹ ਫਿਰ ਉਸ ਨੂੰ ਉਸ ਨੂੰ ਵੀ ਫਾਇਦਾ ਹੋਏਗਾ, ਫਾਇਦਾ ਹੋਏਗਾ। ਇਹ ਤਰੀਕਾ ਸਰ। ਬਾਕੀ ਬਾਕੀ ਤਾਂ ਐਵੇਂ ਕਰਮ ਕਾਂਡ ਨੇ, ਬਾਕੀ ਇਹਦੇ 'ਚ ਨਹੀਂ ਮੈਂ ਮੈਂ ਕੰਟਰੋਵਰਸੀ 'ਚ ਨਹੀਂ ਪਾਉਣਾ ਕਹਿਣਾ ਚਾਹੁੰਦਾ। ਸ਼ ਆਪਣੀ ਸ਼ਰਧਾ ਹੈ, ਉਹ ਸ਼ਰਧਾ ਨਾਲ ਅਗਰ ਉਹ ਜਾਂਦੇ ਨੇ ਉੱਥੇ ਪਾਉਣ ਵਾਸਤੇ Haridwar, ਸ਼ਰਧਾ ਨਾਲ ਉੱਥੇ ਦੂਸਰੀ ਜਗ੍ਹਾ ਜਾਂਦੇ ਨੇ ਜਾਂ ਆਪਣਾ ਕੀਰਤਪੁਰ ਸਾਹਿਬ, ਤਾਂ ਉਹ ਸ਼ਰਧਾ ਦਿਖਾ ਰਹੇ ਨੇ ਆਪਣੀ। ਜ਼ਰੂਰ ਨਾ ਵੀ ਉਹ ਜਾਂ ਪੁੱਤਰ ਹੈ, ਪ੍ਰਾਣੀ ਨੂੰ ਕੁਛ ਨਹੀਂ ਫਰਕ ਪੈਂਦਾ। ਆਦਮੀ ਦੀ ਸ਼ਰਧਾ ਭਾਵੇਂ ਉਹਦੇ ਨਾਲ ਉਹਨੂੰ ਪਰਮਾਤਮਾ ਜੁੜ ਜਾਏ ਜਾਂ ਕੋਈ ਇਹਨੂੰ ਠੋਕਰ ਵੱਜ ਜਾਏ ਤੇ ਉਹ ਆਦਮੀ ਸਿੱਧੇ ਰਸਤੇ ਪੈ ਜਾਏ। ਇਹ ਹੈ ਸਾਰੀ ਬਾਣੀ ਜਿਹੜੇ ਪੜ੍ਹਦੇ ਨੇ, ਪਾਠ ਕਰਦੇ ਨੇ, ਉਹਦਾ ਜ਼ਰੂਰ ਲਾਭ ਉਹਨੂੰ ਪੈਂਦਾ। ਉਹਦੀ ਜਿਹੜੀ ਭਟਕਦੀ ਰੂਹ ਜਿਹੜੀ ਹੈ ਨਾ, ਬਾਣੀ ਉਹਨੂੰ ਪ੍ਰਵੇਸ਼ ਕਰਦੀ ਸਾਰੇ ਬ੍ਰਹਮੰਡ 'ਚ, ਬਾਣੀ ਫਿਰ ਉਹਨੂੰ ਸਿੱਧੇ ਰਸਤੇ ਪਾ ਦਿੰਦੀ। ਹੁਣ ਤੋਂ ਬਾਅਦ ਸਰੀਰ ਭਟਕਦਾ ਨਹੀਂ ਫਿਰ। ਉਹ ਫਿਰ ਐਨ ਜਿਹੜੇ ਨੇ ਸਰੀਰ ਕਈ ਇਹੋ ਜਿਹੇ ਵੀ ਨੇ ਕਿ ਰੂਹਾਂ ਜਿਹੜੀਆਂ ਨੇ ਹਰ ਜਗ੍ਹਾ ਨੇ, ਔਰ ਉਹ ਜਿਨ੍ਹਾਂ ਨੂੰ ਪ੍ਰੇਮ ਹੁੰਦਾ ਅੱਜ ਤੱਕ ਜਨਮ ਨਹੀਂ ਲਿਆ, ਬਾਣੀ ਪੜ੍ਹਦਾ ਜਾਂ ਬਾਣੀ ਉਹਨਾਂ ਦੀ ਪੜ੍ਹੀ ਜਾਂਦੀ ਆ, ਉਹ ਜਾ ਕੇ ਗੁਰਦੁਆਰੇ ਬਾਣੀ ਸੁਣਦੇ ਨਹੀਂ ਆ ਰੂਹਾਂ। ਅਸੀਂ ਤਾਂ ਗੁਰਦੁਆਰੇ ਬੈਠੇ ਹੁੰਦੇ ਹਾਂ ਅਤੇ ਕਈ ਕਈ ਰੂਹਾਂ ਨੇ ਜਿਹੜੀ ਸੁਣ ਰਹੀਆਂ ਨੇ ਗੁਰੂ ਬਾਣੀ ਨੂੰ, ਅਸੀਂ ਅਕਾਊਂਟ ਨਹੀਂ ਕਰ ਸਕਦੇ। ਜੇ ਦੋ ਤਰ੍ਹਾਂ ਦੇ ਹੁੰਦੇ ਨੇ ਜਿਹੜੇ ਕਿ ਸਰੀਰ ਜਦੋਂ ਆਦਮੀ ਮਰਦਾ ਅਤੇ ਜਿਹੜੇ ਤੇ ਮਨਮੁਖ ਹੁੰਦੇ ਨੇ, ਮਨ ਦੇ ਪਿੱਛੇ ਲੱਗ ਕੇ ਜੋ ਕੰਮ ਦੁਨੀਆ 'ਚ ਕੀਤੇ, ਖਾਧੇ ਪੀਤੇ, ਸ਼ਰਾਬਾਂ ਪੀਤੀਆਂ, ਹੋਰ ਬੜਾ ਮਾਸ ਸ਼ਰਾਬ ਹੋਰ ਆਰਾ ਸ਼ੌਕੀਨਾਂ ਸ਼ਕੂਨਾ ਕਰਦੇ ਰਹੇ ਤੇ ਇੱਕ ਨਾਮ ਤੇ ਜਪਿਆ ਨਹੀਂ, ਉਹ ਤਾਂ ਫਿਰ ਮਨਮੁਖ ਜਿਹੜੇ ਨੇ ਉਹ ਫਿਰ ਨਰਕਾਂ, ਇੱਕ ਨਰਕ ਦੱਸਿਆ ਵੀ ਨਰਕਾਂ ਜਾਂਦੇ। ਕਿੱਥੇ ਜਿੱਥੇ ਨੇ ਜਿੱਥੇ ਉਹ ਤਬਾਹ ਸਰੀਰ ਰਹਿੰਦੇ ਨੇ ਜਿਹੜੇ ਆਪਸ ਵਿੱਚ ਲੜਦੇ ਨੇ, ਭੂਤਨੇ ਬਣੇ ਹੋਏ ਨੇ। ਦੂਸਰੇ ਨੇ ਜਿਹੜੇ ਨਾਮ ਬਾਣੀ ਜਪਦੇ ਨੇ, ਉਹ ਉਹ ਉਹਨਾਂ ਦਾ ਅੰਤਵਾਹਿਕ ਸਰੀਰ ਉਹਨਾਂ 'ਚ ਜਾਂਦਾ ਜਿੱਥੇ ਆਲਰੇਡੀ ਨਾਮ ਬਣ ਜਾਂਦਾ, ਜਨਮ ਨਹੀਂ ਲੈਂਦੇ ਵਕਤ ਆ ਕੇ। ਉਹ ਗੁਰਦੁਆਰਿਆਂ ਦੇ ਵੀ ਆਪਣਾ ਉਹਨਾਂ ਦੇ ਰੂਹਾਂ ਬਣਦੀਆਂ, ਗੁਰਬਾਣੀ ਨੂੰ ਸੁਣਦੇ ਨੇ, ਸਭ ਕੁਝ ਕਰਦੇ, ਪਰ ਉਹਨਾਂ ਦਾ ਜਦੋਂ ਤੱਕ ਸਰੀਰ ਨਾ ਹੋਏ ਉਦੋਂ ਤੱਕ ਆਤਮ ਤਰੱਕੀ ਨਹੀਂ ਹੁੰਦੀ। ਰੂਹਾਂ ਸੁਣਦੀਆਂ ਵੀ ਹੈ ਨੇ, ਕਰਦੀਆਂ ਵੀ ਹੈ ਨੇ, ਸਭ ਕੁਝ ਕਰਦੀਆਂ ਨੇ, ਪਰ ਉਹਨਾਂ ਦੀ ਤਰੱਕੀ ਨਹੀਂ ਹੋ ਸਕਦੀ, ਕਿਉਂਕਿ ਸਰੀਰ ਕਰਕੇ ਤਰੱਕੀ ਹੋਏਗੀ। ਜਦੋਂ ਮਾਨਵ ਜਨਮ ਮਿਲੇਗਾ ਉਸ ਵੇਲੇ ਜੋ ਬਾਣੀ ਪੜ੍ਹੋਗੇ, ਦੂਸਰੇ ਬਾਣੀ ਪੜ੍ਹੋਗੇ, ਉਦੋਂ ਉਦੋਂ ਤੁਹਾਡੀ ਤਰੱਕੀ ਹੋਏਗੀ। ਸਟਲ ਬਾਡੀ ਜਿਹੜੀ ਆ, ਰੂਹਾਂ ਜਿਹੜੀ ਸਟਲ ਬਾਡੀ ਕਹਿੰਦੇ ਆ, ਸਟਲ ਬਾਡੀ ਨੂੰ ਕੋਈ ਉਸ ਵਿੱਚ ਤਰੱਕੀ ਨਹੀਂ ਹੋਏਗੀ, ਸੁਣਦੀਆਂ ਵੀ ਜੋ ਮੈਂ ਕਰਦੇ ਕਰਦੇ। ਇਹ ਦੋ ਇਹ ਦੋ ਦਿਨ ਦੱਸਿਆ ਗਿਆ। ਕਹਿਣ ਦਾ ਭਾਵ ਆ ਕਿ ਆਪਾਂ ਪਾਠ ਕਰੀਏ ਜਿਹਦੇ ਲਈ ਉਹ ਸਪਿਰਚੁਅਲ ਵਾਈਬ੍ਰੇਸ਼ਨ ਜਿਹੜੀ ਆ ਉਹਦੀ ਜਿਹੜੀ ਅੰਤਵਾਹਿਕ ਸਰੀਰ ਆ ਉਹਨੂੰ ਮਿਲਦਾ, ਫਿਰ ਉਹਦੇ ਨਾਲ ਤਾਂਹੀਓ ਕਹਿੰਦਾ ਪਾਠ ਕਰੀ ਜਾਓ, ਉਹਦੇ ਲਈ ਹਰ ਸਾਲ ਪਾਠ ਕਰੋ, ਤਾਂ ਜੇ ਪਾਠ ਦੀ ਜਿਹੜੀ ਹੈ ਨਾ ਸਪਿਰਚੁਅਲ ਵਾਈਬ੍ਰੇਸ਼ਨ ਉਹਦੇ ਮਿਲਦੀ ਹੈ ਅਤੇ ਉਹਦੇ ਨਾਲ ਸ਼ਾਂਤੀ ਆਉਂਦੀ।